ਕੰਗਲਾ ਪੰਜਾਬ ਹੈ, ਇਹ ਰੰਗਲਾ ਨਹੀਂ ਕਹਿ ਸਕਦੇ। ਜਿਹੜਾ ਇਹ ਕਹਿੰਦਾ ਸੀ ਮੈਂ ਮੈਨੂੰ ਲਿਆਓ ਤੇ ਇੱਕ ਮਹੀਨੇ 'ਚ ਮੈਂ ਚਿੱਟਾ ਖਤਮ ਕਰ ਦੂੰ, ਪੰਜ ਮਿੰਟਾਂ 'ਚ ਮੈਂ ਐਮਐਸਪੀ ਦੇ ਦੂੰ, ਜਵਾਨੀ ਬਾਹਰ ਜਾਂਦੀ ਹੈ ਤਾਂ ਇਹ ਸਾਰੇ ਇੱਥੇ ਰਹਿਣਗੇ ਤੇ ਮੈਂ ਇੱਥੇ ਇਹਨਾਂ ਦੇ ਹੱਥਾਂ 'ਚੋਂ ਇਹ ਸਰਿੰਜਾਂ ਫੜ ਕੇ ਤੇ ਇਹਨਾਂ ਦੇ ਹੱਥਾਂ 'ਚ ਟਿਫਨ ਦੇਊਂਗਾ। ਇਹਨੇ ਜਿੱਦੇ ਸਹੁੰ ਚੁੱਕ ਸਮਾਗਮ ਕੀਤਾ ਸੀ, ਇਹਨੇ ਭਗਤ ਸਿੰਘ ਦੇ ਉੱਥੇ ਖਟਕੜ ਕਲਾਂ ਜਾ ਕੇ ਤੇ ਉਹਨੇ ਉਹਦੇ ਕਿਹਾ ਸੀ, ਪਰ ਹੋਇਆ ਕੀ ਹੈ? ਹੋਇਆ ਉਸ ਤੋਂ ਉਲਟ ਹੈਗੇ ਆ। ਫੌਜਾ ਸਿੰਘ ਸਰਾਰੀ ਉੱਥੇ ਐਮਐਲਏ ਹੈਗੇ ਆ, ਮੈਂ ਅਸੀਂ ਵੀ ਉਸੇ ਇਲਾਕੇ ਦੇ ਹੈਗੇ ਆ। ਤਾਂ ਉਹਨਾਂ ਨੇ ਉਸ ਸਰਪੰਚ ਨੂੰ ਇੰਨਾ ਜਿਹੜਾ ਮੈਂਟਲ ਟੌਰਚਰ ਕੀਤਾ, ਇੰਨਾ ਪ੍ਰੈਸ਼ਰਾਈਜ਼ ਕੀਤਾ ਕਿ ਉਹਨੂੰ ਜਿਹੜੀ ਸੁਸਾਈਡ ਕਰਨਾ ਪਿਆ, ਉਹਨੂੰ ਖੁਦਕਸ਼ੀ ਕਰਨੀ ਪਈ। ਤਾਂ ਫਿਰ ਉਹਦੇ ਪਰਿਵਾਰ ਤੇ ਉਹਨਾਂ ਨੇ ਇੰਨਾ ਵੀ ਪ੍ਰੈਸ਼ਰ ਪਾਇਆ ਕਿ ਉਹਦਾ ਪੋਸਟਮਾਰਟਮ ਨਹੀਂ ਕਰਨ ਦਿੱਤਾ, ਉਹਦਾ ਸੰਸਕਾਰ ਕਰਵਾਇਆ ਗਿਆ। ਇਹ ਜਿਹੜੇ ਖਾਕੀ ਵਰਦੀ ਦੇ ਵਿੱਚ ਭੇੜੀਏ ਹੈਗੇ, ਅਸੀਂ ਤਾਂ ਭੇੜੀਏ ਕਹਾਂਗੇ, ਇਹੋ ਜਿਹੇ ਖੂੰਖਾਰ ਜਾਨਵਰ ਹੈਗੇ ਆ ਵੀ ਜਿਨ੍ਹਾਂ ਨੂੰ ਕੋਈ ਤਰਸ, ਜਿਨ੍ਹਾਂ ਦੇ ਵਿੱਚ ਕੋਈ ਮੈਨੂੰ ਲੱਗਦਾ ਕੋਈ ਇਨਸਾਨੀਅਤ ਨਾਮ ਦੀ ਚੀਜ਼ ਨਹੀਂ ਗੀ, ਵੀ ਜਿਹੜੇ ਉਹ ਇਸ ਤਰ੍ਹਾਂ ਭੋਲੇ ਭਾਲੇ ਇਨਸਾਨਾਂ ਨੂੰ ਚੁੱਕ ਕੇ ਤੇ ਉਹਨਾਂ ਨੂੰ ਕੋਹ ਕੋਹ ਕੇ ਮਾਰ ਰਹੇ ਹੈਗੇ।
ਪਿਛਲੇ ਦਿਨੀ ਸੀਆਈਏ ਸਟਾਫ ਦੇ ਵੱਲੋਂ ਨਰਿੰਦਰਦੀਪ ਸਿੰਘ ਨੂੰ ਹਿਰਾਸਤ ਵਿੱਚ ਲਿਆ ਜਾਂਦਾ ਹੈ, ਪੁਲਿਸ ਵੱਲੋਂ ਤਸ਼ੱਦਦ ਕੀਤਾ ਜਾਂਦਾ ਹੈ। ਉਸੇ ਤਸ਼ੱਦਦ ਦੇ ਕਾਰਨ ਨਰਿੰਦਰਦੀਪ ਸਿੰਘ ਦੀ ਮੌਤ ਹੋ ਜਾਂਦੀ ਹੈ। ਪਰ ਫਿਲਹਾਲ ਦਸ ਦਿਨ ਤੋਂ ਉੱਪਰ ਸਮਾਂ ਹੋ ਚੁੱਕਿਆ, ਪਰ ਪਰਿਵਾਰ ਨੂੰ ਇਨਸਾਫ ਨਹੀਂ ਮਿਲ ਰਿਹਾ। ਉਸੇ ਬਾਬਤ ਅੱਜ ਐਸਐਸਪੀ ਦਫ਼ਤਰ ਦੇ ਬਾਹਰ ਤਮਾਮ ਜਥੇਬੰਦੀਆਂ ਦੇ ਵੱਲੋਂ ਭਾਰੀ ਇਕੱਠ ਰੱਖਿਆ ਗਿਆ। ਉਸੇ ਬਾਬਤ ਗੱਲ ਗੱਲਬਾਤ ਕਰਦੇ ਹਾਂ, ਸਾਡੇ ਨਾਲ ਨੇ ਕਿਸਾਨ ਆਗੂ। ਅੱਜ ਭੈਣ, ਕਿਵੇਂ ਦੇਖਦੇ ਹੋ ਕਿ ਇੱਕ ਤਾਂ ਪਰਿਵਾਰ ਦਾ ਬੱਚਾ ਗਿਆ, ਪਰ ਹਾਲੇ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ?
ਕਿਉਂਕਿ ਜਿਹੜਾ ਭਗਵੰਤ ਮਾਨ ਨੇ ਇਹ ਪੁਲਿਸ ਰਾਜ ਬਣਾਇਆ ਹੋਇਆ, ਪੁਲਿਸ ਸਟੇਟ ਬਣਾਇਆ ਹੋਇਆ ਹੈਗਾ ਤੇ ਇਹਨਾਂ ਨੂੰ ਪੂਰੀਆਂ ਖੁੱਲਾਂ ਦਿੱਤੀਆਂ ਹੋਈਆਂ ਵੀ ਤੁਸੀਂ ਜਿਵੇਂ ਮਰਜ਼ੀ ਚੱਕੋ, ਜਿਵੇਂ ਉਹਨਾਂ ਨੂੰ ਮਾਰੋ, ਤਸੀਹੇ ਦਿਓ। ਨਹੀਂ, ਜਿਸ ਤਰ੍ਹਾਂ ਦਾ ਜਿਹੜਾ ਇਹਦੇ ਨਾਲ ਕੀਤਾ, ਨਰਿੰਦਰਦੀਪ ਨੂੰ ਤਸੀਹੇ ਦਿੱਤੇ ਜਿਸ ਹਿਸਾਬ ਨਾਲ, ਇਹਨੇ ਤਾਂ ਕੋਈ ਵੱਡੇ ਤੋਂ ਵੱਡੇ ਕ੍ਰਿਮੀਨਲ ਜਿਹੜਾ ਹੁੰਦਾ ਹੈ ਜਾਂ ਕੋਈ ਕਿਸੇ ਨੇ ਕੋਈ ਰੇਪ ਕੀਤਾ ਜਾਂ ਕੋਈ ਵੱਡਾ, ਉਹਦੇ ਨਾਲ ਵੀ ਨਹੀਂ ਉਵੇਂ ਕੀਤਾ ਜਾਂਦਾ ਜਿਵੇਂ ਇੱਕ ਇਨੋਸੈਂਟ, ਇੱਕ ਇਮਾਨਦਾਰ, ਇੱਕ ਜਿਹੜਾ ਮਿਹਨਤੀ ਜਿਹੜਾ ਬੰਦਾ ਸੀ ਉਹਦੇ ਨਾਲ ਕੀਤਾ ਗਿਆ ਹੈਗਾ। ਕਿਉਂਕਿ ਪੁਲਿਸ ਨੂੰ ਕਿਸੇ ਦਾ ਡਰ ਨਹੀਂ। ਉਹ ਕਹਿੰਦੇ ਹੁੰਦੇ ਨਾ ਜਿਵੇਂ ਸਹੀਆਂ ਭਏ ਕੋਤਵਾਲ ਫੇਰ ਡਰ ਕਾਹੇ, ਵੀ ਇਹਨਾਂ ਨੂੰ ਜਦੋਂ ਇਹਨਾਂ ਨੂੰ ਇਹਦਾ ਜਿੰਨਾਂ ਦਾ ਜਿਹੜਾ ਮਗਰ ਬੈਠਾ ਹੈਗਾ ਉਹਨੇ ਉਹਨਾਂ ਨੂੰ ਖੁੱਲੀਆਂ ਛੁੱਟੀਆਂ ਦੇਤੀਆਂ ਤੇ ਵੀ ਤੁਸੀਂ ਜਿਵੇਂ ਮਰਜ਼ੀ ਕਰੀ ਜਾਓ, ਤੁਹਾਡੇ ਤੇ ਕੋਈ ਪਰਚਾ ਨਹੀਂ, ਕੋਈ ਤੁਹਾਡੇ ਤੇ ਐਫ ਆਰ ਨਹੀਂ, ਕੋਈ ਤੁਹਾਡੇ ਤੇ ਕੋਈ ਕੈਦ ਨਹੀਂ, ਕੁਛ ਨਹੀਂ ਤੁਹਾਨੂੰ। ਤੇ ਐਵੇਂ ਜਿਹੜਾ ਬਾਠ ਦਾ ਅੱਜ ਅੱਸੀ ਦਿਨ ਤੋਂ ਉੱਤੇ ਸਮਾਂ ਹੋ ਗਿਆ, ਬਾਠ ਨੂੰ ਅੱਜ ਤੱਕ ਜਿਹੜੇ ਉਹ ਭਗੌੜੇ ਦੱਸੇ ਜਾ ਰਹੇ ਆ ਤੇ ਉਹਨਾਂ ਨੂੰ ਪਕੜਿਆ ਨਹੀਂ ਗਿਆ। ਤੇ ਇਹ ਤਾਂ ਹਜੇ ਆਮ ਇਨਸਾਨ ਹੈਗਾ, ਉਹ ਤਾਂ ਫਿਰ ਵੀ ਇੱਕ ਕਰਨਲ ਸੀ, ਤੇ ਕਰਨਲ ਦੀ ਜੇ ਸੁਣਵਾਈ ਨਹੀਂ ਹੁੰਦੀ ਤਾਂ ਆਮ ਇਨਸਾਨ ਦੀ ਏਡੀ ਜਲਦੀ ਕਿਵੇਂ ਹੋਊਗੀ? ਤਾਂ ਉਹਦੇ ਲਈ ਅੱਜ ਜਿਹੜਾ ਅੱਜ ਇਹ ਵਿਸ਼ਾਲ ਜਿਹੜਾ ਅਸੀਂ ਇੱਥੇ ਧਰਨਾ ਲਾਇਆ ਕੀਤਾ ਹੈਗਾ, ਰੋਸ ਮੁਜ਼ਾਹਰਾ ਕਰ ਰਹੇ ਹਾਂ ਐਸਐਸਪੀ ਦੇ ਖੜ ਕੇ। ਇਹ ਸਾਡਾ ਜਿਹੜਾ ਅੱਜ ਦਾ ਵਿਸ਼ਾਲ ਜਿਹੜਾ ਇਕੱਠ ਹੈਗਾ, ਇਸ ਗੱਲ ਦੀ ਗਵਾਹੀ ਭਰਦਾ ਹੈਗਾ ਕਿ ਜ਼ੁਲਮ ਨੇ ਕਿਰਤੀ ਲੋਕਾਂ ਦਾ ਜਦੋਂ ਵੀ ਜਿਉਣਾ ਦੁੱਭਰ ਕੀਤਾ ਹੈਗਾ ਤਾਂ ਜਿਹੜਾ ਬਗਾਵਤ ਨੇ ਆਪਦਾ ਖੰਡਾ ਖੜਕਾਇਆ ਹੈਗਾ।
ਤਾਂ ਉਹ ਉਸ ਕਰਕੇ ਅੱਜ ਕਿਉਂਕਿ ਲੋਕਾਂ ਨੂੰ, ਪੰਜਾਬ ਦਿਆਂ ਨੂੰ ਪਤਾ ਲੱਗ ਚੁੱਕਿਆ ਹੈਗਾ ਵੀ ਜੇ ਅਸੀਂ ਆਪਦਾ ਪੰਜਾਬ ਦੇ ਜਵਾਨੀ ਨੂੰ ਰੱਖਣਾ, ਸੇਫ ਰੱਖਣਾ ਹੈਗਾ, ਤਾਂ ਸਾਨੂੰ ਜਿਹੜਾ ਬਾਹਰ ਨਿਕਲ ਕੇ ਸਾਨੂੰ ਇਹ ਵੱਡੇ ਜਿਹੜੀਆਂ ਲੋਕ ਲਹਿਰਾਂ ਖੜੀਆਂ ਕਰਕੇ ਇਸ ਜਿਹੜੀ ਪੁਲਿਸ ਹੈਗੀ ਆ ਜਾਂ ਇਹ ਸਰਕਾਰ ਹੈਗਾ, ਇਹਦਾ ਮੂੰਹ ਤੋੜ ਜਵਾਬ ਦੇਣਾ ਪਊ।
ਪੁਲਿਸ ਤਾਂ ਆਪਣੀ ਹਿਫਾਜ਼ਤ ਦੇ ਲਈ ਹੁੰਦੀ ਹੈ, ਹਾਲਾਂਕਿ ਇਹ ਤਾਂ ਕੰਮ ਉਲਟ ਹੀ ਚੱਲ ਪਿਆ। ਜਿਵੇਂ ਕਿ ਇੱਕ ਕਹਾਵਤ ਹੈ ਕਿ ਵਾੜ ਹੀ ਖੇਤ ਨੂੰ ਖਾਣ ਲੱਗ ਪਈ।
ਜੀ, ਇਹ ਜਿਹੜਾ ਆਪਣਾ ਭੁਲੇਖਾ ਹੈ ਵੀ ਜਿਹੜੀ ਪੁਲਿਸ ਹੈਗੀ ਆ ਉਹ ਸਾਡੀ ਰੱਖਿਆ ਵਾਸਤੇ ਹੁੰਦੀ ਹੈ, ਇਹ ਸਾਡੀ ਰੱਖਿਆ ਵਾਸਤੇ ਨਹੀਂ ਗੀ ਪੁਲਿਸ। ਇਹ ਜਿਹੜੀ ਪੁਲਿਸ ਹੈਗੀ ਆ, ਇਹ ਬੁਰਜੂਆ ਲੋਕ ਜਿਹੜੇ ਸਾਰੇ ਸਾਰੇ ਸਾਧਨਾਂ ਤੇ ਕਾਬਜ ਲੋਕ, ਜਿਹੜੇ ਸਰਮਾਏਦਾਰ ਲੋਕ, ਜਿਹੜੇ ਕਾਰਪੋਰੇਟ ਲੋਕ ਹੈਗੇ, ਇਹਨਾਂ ਨੇ ਆਪਦੀ ਰੱਖਿਆ ਦੇ ਵਾਸਤੇ ਜਿਹੜੀ ਪੁਲਿਸ, ਫੌਜ, ਕਚਹਿਰੀਆਂ, ਅਦਾਲਤਾਂ ਇਹਨਾਂ ਨੇ ਆਪਦੇ ਵਾਸਤੇ ਬਣਾਈਆਂ, ਨਾ ਕਿ ਇਹ ਜਿਹੜੇ ਆਮ ਲੋਕਾਂ ਵਾਸਤੇ, ਆਮ ਪਬਲਿਕ ਵਾਸਤੇ ਇਹ ਹੈ ਨਹੀਂ ਗੇ। ਉਹਨਾਂ ਨੇ ਤਾਂ ਬਣਾਈਆਂ ਵੀ ਕਿਤੇ ਜਿਹੜੇ ਇਹ ਅਸੀਂ ਇਹ ਜਿਹੜੇ ਮੈਂ ਖੜੇ ਕੀਤੇ, ਆਪਦਾ ਰਾਜ ਭਾਗ ਬਣਾਇਆ ਹੋਇਆ, ਤਾਂ ਇਹਨੂੰ ਜਿਹੜੇ ਇਹ ਲੁੱਟੇ ਪੁੱਟੇ ਲੋਕ, ਇਹ ਕਿਰਤੀ ਲੋਕ, ਇਹ ਸਾਧਨ ਵਿਹੂਣੇ ਲੋਕ ਕਿਤੇ ਇਕੱਠੇ ਹੋ ਕੇ ਤੇ ਕਿਤੇ ਸਾਡਾ ਤਖਤਾ ਨਾ ਪਲਟ ਦੇਣ, ਕਿਤੇ ਸਾਨੂੰ ਤਖਤ ਤੋਂ ਲਾਹ ਕੇ ਆਪ ਤਖਤ ਤੇ ਨਾ ਬੈਠ ਜਾਣ। ਇਸ ਆਪਦੀ ਪ੍ਰੋਟੈਕਸ਼ਨ ਦੇ ਲਈ ਇਹ ਸਾਰੀਆਂ ਚੀਜ਼ਾਂ ਇਹਨਾਂ ਨੇ ਇਹ ਕੰਮ ਧਾਮ ਜਿਹੜਾ ਬਣਾਇਆ ਹੈਗਾ, ਇਹ ਆਪਦੀ ਪ੍ਰੋਟੈਕਸ਼ਨ ਵਾਸਤੇ ਬਣਾਇਆ, ਨਾ ਕਿ ਆਮ ਲੋਕ ਦੇ ਲੋਕਾਂ ਦੇ ਲਈ।
ਮੁੱਖ ਮੰਤਰੀ ਸਾਹਿਬ ਰੰਗਲੇ ਪੰਜਾਬ ਦੀ ਗੱਲ ਕਰਦੇ ਨੇ, ਕੀ ਪਹਿਲਾਂ ਰੰਗਲਾ ਪੰਜਾਬ ਐਵੇਂ ਦਾ ਸੀ ਜੋ ਅੱਜ ਚੱਲ ਰਿਹਾ?
ਉਹ ਤਾਂ ਹੁਣ ਦਿਸੀ ਜਾਂਦਾ ਹੈਗਾ ਵੀ ਰੰਗਲਾ ਪੰਜਾਬ ਨਹੀਂ, ਅੱਜ ਕੰਗਲਾ ਪੰਜਾਬ ਹੈ, ਇਹ ਰੰਗਲਾ ਨਹੀਂ ਕਹਿ ਸਕਦੇ। ਕਿਉਂਕਿ ਜਿਹੜੀ ਸਾਡੀ ਜਵਾਨੀ ਨੂੰ ਜਿਹੜਾ ਇਹ ਕਹਿੰਦਾ ਸੀ ਮੈਂ ਮੈਨੂੰ ਲਿਆਓ ਤੇ ਇੱਕ ਮਹੀਨੇ 'ਚ ਮੈਂ ਚਿੱਟਾ ਖਤਮ ਕਰ ਦੂੰ, ਪੰਜ ਮਿੰਟਾਂ 'ਚ ਮੈਂ ਐਮਐਸਪੀ ਦੇ ਦੂੰ, ਮੈਂ ਇੱਥੇ ਜਿਹੜੀਆਂ ਸਨਅਤਾਂ ਲਾ ਦੂੰ, ਇੱਥੇ ਮੈਂ ਕਾਰਖਾਨੇ ਲਾ ਦੂੰ, ਜਿਹੜੀ ਜਿਹੜੀ ਸਾਡੀ ਆਹ ਜਵਾਨੀ ਬਾਹਰ ਜਾਂਦੀ ਹੈ ਤਾਂ ਇਹ ਸਾਰੇ ਇੱਥੇ ਰਹਿਣਗੇ ਤੇ ਮੈਂ ਇੱਥੇ ਇਹਨਾਂ ਦੇ ਹੱਥਾਂ 'ਚੋਂ ਇਹ ਸਰਿੰਜਾਂ ਫੜ ਕੇ ਤੇ ਇਹਨਾਂ ਦੇ ਹੱਥਾਂ 'ਚ ਟਿਫਨ ਦੇਊਂਗਾ। ਇਹਨੇ ਜਿੱਦੇ ਸਹੁੰ ਚੁੱਕ ਸਮਾਗਮ ਕੀਤਾ ਸੀ, ਇਹਨੇ ਭਗਤ ਸਿੰਘ ਦੇ ਉੱਥੇ ਖਟਕੜ ਕਲਾਂ ਜਾ ਕੇ ਤੇ ਉਹਨੇ ਉਹਦੇ ਕਿਹਾ ਸੀ, ਪਰ ਹੋਇਆ ਕੀ ਹੈ? ਹੋਇਆ ਉਸ ਤੋਂ ਉਲਟ ਹੈਗੇ ਆ। ਜਿਹੜੇ ਰਹਿੰਦੇ ਖੁੰਦੇ ਕੋਈ ਸੀਗੀਆਂ ਸਨਅਤਾਂ ਜਾਂ ਕੋਈ ਕਾਰਖਾਨੇ, ਉਹ ਵੀ ਬੰਦ ਕਰਤੇ। ਉਸ ਤੋਂ ਦੁੱਗਣੀ ਤਾਦਾਦ ਦੇ ਵਿੱਚ ਜਿਹੜੇ ਲੋਕ ਸਾਡੇ ਹੈਗੇ ਆ ਨੌਜਵਾਨ ਪ੍ਰਵਾਸ ਕਰ ਰਹੇ ਹੈਗੇ ਆ। ਤੇ ਜਿਹੜੀ ਨਸ਼ਾ ਨਸ਼ਾ ਤੁਸੀਂ ਦੇਖੋ ਵੀ ਹਰੇਕ ਘਰ ਦੇ ਵਿੱਚ ਜਿਹੜਾ ਨਸ਼ਾ ਹੈਗਾ ਉਹ ਹੈਗਾ। ਜੇ ਜਿਸ ਤਰ੍ਹਾਂ ਇਹ ਕਹਿ ਰਹੇ ਹੈਗੇ ਆ ਵੀ ਅਸੀਂ ਜਿਹੜਾ ਵੀ ਆਹ ਪੀਲਾ ਪੰਜਾ ਜਿਹੜਾ ਚਲਾ ਕੇ ਇਹਨਾਂ ਨੇ ਤੇ ਵੀ ਅਸੀਂ ਨਸ਼ਾ ਖਤਮ ਕਰਤਾ, ਵੀ ਇਕੱਤੀ ਤੱਕ ਡੈਡਲਾਈਨ ਦਿੱਤੀ ਹੋਈ ਸੀ ਵੀ ਅਸੀਂ ਇਕੱਤੀ ਤੱਕ ਨਸ਼ਾ ਖਤਮ ਕਰ ਦੇਣਾ, ਤੇ ਇਹਦੇ ਲਈ ਇਹਨਾਂ ਨੇ ਆਪਦੇ ਜਿਹੜੇ ਇਹ ਅਫੀਸਰ ਸੀ ਇਹਨਾਂ ਨੂੰ ਟਾਰਗੇਟ ਦਿੱਤੇ ਹੋਏ ਸੀ ਵੀ ਜਿੰਨੇ ਤੁਸੀਂ ਜਿਹੜੇ ਨਸ਼ਾ ਤਸਕਰ ਫੜੋਗੇ ਜਾਂ ਕੋਈ ਜਿੰਨੇ ਤੁਸੀਂ ਵੀ ਨਸ਼ਾ ਜਿਹੜਾ ਹੈਗਾ ਐਕਵਾਇਰ ਕਰੋਗੇ ਜਾਂ ਜਿੰਨੇ ਤੁਸੀਂ ਵੀ ਇਹਨਾਂ ਨੂੰ ਮਾਰ ਦਿਓਗੇ ਤਾਂ ਉਨੀਆਂ ਤੁਹਾਡੇ ਫੀਤੀਆਂ ਲੱਗਣਗੀਆਂ। ਇਸ ਫੀਤੀਆਂ ਦੇ ਲਾਲਚ ਦੇ ਵਿੱਚ, ਇਸ ਜਿਹੜੀ ਇਸ ਲਾਲਚ ਦੇ ਵਿੱਚ ਅੰਨੇ ਹੋਏ ਸਾਡੇ ਜਿਹੜੇ ਪੁਲਿਸ ਵਾਲੇ ਹੈਗੇ ਆ, ਯਾਨੀ ਉਹ ਸਾਡੇ ਤਾਂ ਕਾਹਦੇ ਹੋਏ, ਜਦੋਂ ਸਾਡੇ ਹੁੰਦੇ ਤਾਂ ਫਿਰ ਇੱਥੋਂ ਦੇ ਲੋਕਾਂ ਨੂੰ, ਇੱਥੋਂ ਦੇ ਨੌਜਵਾਨਾਂ ਨੂੰ ਚੱਕ ਕੇ ਐ ਕੋਹ ਕੋਹ ਕੇ ਨਾ ਮਾਰਦੇ। ਇਹ ਇਹ ਜਿਹੜੇ ਖਾਕੀ ਵਰਦੀ ਦੇ ਵਿੱਚ ਭੇੜੀਏ ਹੈਗੇ ਆ, ਅਸੀਂ ਤਾਂ ਭੇੜੀਏ ਕਹਾਂਗੇ, ਇਹੋ ਜਿਹੇ ਖੂੰਖਾਰ ਜਾਨਵਰ ਹੈਗੇ ਆ ਵੀ ਜਿਨ੍ਹਾਂ ਨੂੰ ਕੋਈ ਤਰਸ, ਜਿਨ੍ਹਾਂ ਦੇ ਵਿੱਚ ਕੋਈ ਮੈਨੂੰ ਲੱਗਦਾ ਕੋਈ ਇਨਸਾਨੀਅਤ ਨਾਮ ਦੀ ਚੀਜ਼ ਨਹੀਂ ਗੀ, ਵੀ ਜਿਹੜੇ ਉਹ ਇਸ ਤਰ੍ਹਾਂ ਭੋਲੇ ਭਾਲੇ ਇਨਸਾਨਾਂ ਨੂੰ ਚੁੱਕ ਕੇ ਤੇ ਉਹਨਾਂ ਨੂੰ ਕੋਹ ਕੋਹ ਕੇ ਮਾਰ ਰਹੇ ਹੈਗੇ।
ਇੱਕ ਪੋਸਟਮਾਰਟਮ ਰਿਪੋਰਟ ਤਾਂ ਪਰਿਵਾਰ ਦਿਖਾ ਰਿਹਾ ਕਿ ਕਿੰਨਾ ਤਸ਼ੱਦਦ ਕੀਤਾ ਗਿਆ ਨਰਿੰਦਰਦੀਪ ਸਿੰਘ ਤੇ, ਪਰ ਪਿਛਲੇ ਦਿਨੀ ਇੱਕ ਡਾਕਟਰ ਦੀ ਕਾਨਫਰੰਸ ਦੀ ਵੀਡੀਓ ਆਉਂਦੀ ਹੈ, ਉਹ ਵਾਇਰਲ ਹੁੰਦੀ ਹੈ ਕਿ ਇਸ ਤੇ ਕੋਈ ਤਸ਼ੱਦਦ ਨਹੀਂ ਕੀਤਾ ਗਿਆ, ਕੋਈ ਕਰੰਟ ਨਹੀਂ ਲਾਇਆ ਗਿਆ। ਹਾਲਾਂਕਿ ਪੁਲਿਸ ਆਪਣੀ ਹਿਫਾਜ਼ਤ ਲਈ ਹੁੰਦੀ, ਉਹ ਆਪਣੀ ਹਿਫਾਜ਼ਤ ਹਿਫਾਜ਼ਤ ਹੀ ਕਰ ਰਹੀ ਹੈ।
ਤੁਸੀਂ ਦੇਖੋ ਵੀ ਪਰਿਵਾਰ ਨੂੰ ਜਦੋਂ ਦੱਸਿਆ ਗਿਆ ਵੀ ਉਹਦਾ ਐਕਸੀਡੈਂਟ ਹੋ ਗਿਆ, ਪਰਿਵਾਰ ਆਇਆ ਤੇ ਆਪਾਂ ਨੂੰ ਇੰਨਾ ਤਾਂ ਪਤਾ ਹੁੰਦਾ ਉਹਦਾ ਉਹਦੇ ਫਾਦਰ ਡਾਕਟਰ ਹੈ, ਤਾਂ ਉਹਨਾਂ ਨੇ ਜਦੋਂ ਦੇਖਿਆ ਆ ਕੇ ਵੀ ਉਹ ਐਕਸੀਡੈਂਟ ਦਾ ਜਿਹੜੀ ਹਾਲਤ ਹੁੰਦੀ ਹੈ, ਜਾਂ ਕੋਈ ਹੱਡੀ ਟੁੱਟੀ ਹੋਵੇ, ਕੱਪੜੇ ਪਾਟੇ ਹੋਣ, ਕੁਛ ਹੋਵੇ, ਕਿਤੋਂ ਬਲੀਡਿੰਗ ਹੋਈ ਹੋਵੇ, ਪਰ ਨਹੀਂ ਸੀਗਾ। ਉਹਦੇ ਸਾਰੇ ਸਰੀਰ ਦੇ ਉੱਤੇ ਬੱਤੀ ਥਾਵਾਂ ਤੇ ਉਹਦੇ ਉਹਦੇ ਤੇਰਾਂ ਵਾਰ ਤਾਂ ਉਹਦੇ ਅੱਖਾਂ 'ਚ ਕਰੰਟ ਲਾਇਆ ਗਿਆ ਤੇ ਕਿੰਨੇ ਵਾਰ ਜਿਹੜਾ ਉਹਦਾ ਬਾਰਾਂ ਤੇਰਾਂ ਵਾਰ ਉਹਦੇ ਸਿਰ 'ਚ ਕਰੰਟ ਲਾਇਆ ਗਿਆ, ਉਹਦੇ ਜਿਹੜੇ ਪ੍ਰਾਈਵੇਟ ਪਾਰਟ ਸੀ ਉੱਥੇ ਲਾਇਆ ਗਿਆ, ਉਹਦੇ ਪੈਰਾਂ ਦੇ ਵਿੱਚ ਵੱਡੇ ਵੱਡੇ ਛਾਲੇ ਸੀ। ਜਦੋਂ ਉਹਨਾਂ ਨੇ ਉਹ ਹਾਲਤ ਵੇਖੀ ਉਹਦੀ, ਤਾਂ ਉਹਨਾਂ ਨੂੰ ਸਮਝ ਆ ਗਈ ਵੀ ਇਹ ਐਕਸੀਡੈਂਟ ਨਹੀਂਗਾ, ਇਹ ਤਾਂ ਕੋਈ ਹੋਰ ਕਾਰਨ ਹੈ। ਤਾਂ ਫਿਰ ਉਹਨਾਂ ਨੇ ਸਿਵਲ ਹਸਪੀਟਲ ਕਰਾਉਣ ਦੀ ਬਜਾਏ ਪੋਸਟਮਾਰਟਮ ਉਹਨਾਂ ਨੇ ਉੱਥੇ ਏਮਜ ਵਿੱਚ ਕਰਵਾਇਆ, ਤੇ ਜਿੱਥੋਂ ਡਾਕਟਰਾਂ ਦੀ ਰਿਪੋਰਟ ਉਹਦੀ ਮਿਸਿਜ ਦਿਖਾ ਰਹੀ ਹੈ ਸਾਰਿਆਂ ਨੂੰ ਵੀ ਹੈ ਉਹ ਕੀ ਹੈਗਾ। ਉਹ ਜਿਹੜਾ ਪੋਸਟਮਾਰਟਮ ਉਹ ਤਾਂ ਝੂਠ ਨਹੀਂ ਬੋਲਦਾ। ਇਹਨਾਂ ਨੇ ਤਾਂ ਆਪਦੇ, ਕਿਉਂਕਿ ਮੈਂ ਤੁਹਾਨੂੰ ਅੱਗੇ ਹੀ ਦੱਸਿਆ ਹੈਗਾ ਵੀ ਇਹਨਾਂ ਨੇ ਆਪਦੀ ਇਹਨਾਂ ਨੂੰ ਪੁਲਿਸ ਨੂੰ ਬਚਾਉਣ ਦੇ ਲਈ ਤਾਂ ਉਹਨਾਂ ਨੇ ਤਾਂ ਇਹ ਸਭ ਹੀ ਜਿੰਨੇ ਵੀ ਅੱਜ ਤੱਕ ਇਨਕਾਊਂਟਰ ਕੀਤੇ, ਸਭ ਨੂੰ ਉਹਨਾਂ ਨੇ ਕਿਹਾ ਵੀ ਜਾਂ ਉਹ ਅੱਗੋਂ ਹਥਿਆਰ ਚਲਾਉਂਦੇ ਸੀ ਤੇ ਅਸੀਂ ਆਪਦੀ ਪ੍ਰੋਟੈਕਸ਼ਨ ਦੇ ਵਿੱਚ ਗੋਲੀ ਮਾਰੀ, ਤੇ ਮਾਰੀ ਵੀ ਸਭ ਦੀ ਸੱਜੀ ਲੱਤ ਦੇ ਵਿੱਚ ਹੀ ਹੁੰਦੀ ਹੈ। ਅੱਜ ਤੱਕ ਜੇ ਤੁਸੀਂ ਦੇਖੋ ਵੀ ਇਹ ਹੈਗਾ ਤੇਈ ਦੇ ਵਿੱਚ ਇਹਨਾਂ ਨੇ ਪਚਵੰਜਾ ਐਨਕਾਊਂਟਰ ਕੀਤੇ ਹੈਗੇ ਆ, ਦੋ ਹਜ਼ਾਰ ਚੌਵੀ ਦੇ ਵਿੱਚ ਇਹਨਾਂ ਨੇ ਪੈਂਹਠ ਐਨਕਾਊਂਟਰ ਕੀਤੇ ਆ, ਤੇ ਹੁਣ ਇੱਕ ਜਨਵਰੀ ਤੋਂ ਲੈ ਕੇ ਇਕੱਤੀ ਮਾਰਚ ਤੱਕ ਇਹਨਾਂ ਨੇ ਪੰਤਾਲੀ ਐਨਕਾਊਂਟਰ ਕੀਤੇ ਆ, ਜਿਹੜਾ ਕਿ ਇੱਕ ਦਿਨ ਛੱਡ ਕੇ ਵੀ ਦੂਜੇ ਦਿਨ ਰੋਜ਼ ਇੱਕ ਐਨਕਾਊਂਟਰ ਕਰ ਰਹੇ ਹੈਗੇ ਆ। ਜਿਹੜੇ ਸਾਡੇ ਭੋਲੇ ਭਾਲੇ, ਸਾਡੇ ਜਿਹੜੇ ਜਿਹੜੇ ਇੱਥੇ ਮਿਹਨਤ ਕਰਨ ਵਾਲੇ, ਜਿਹੜੇ ਇਨੋਸੈਂਟ ਹੈਗੇ ਆ, ਉਹਨਾਂ ਨੂੰ ਇਹ ਜਿਹੜੇ ਹੈਗੇ ਕੋਹ ਕੋਹ ਕੇ ਮਾਰ ਰਹੇ ਹੈਗੇ।
ਜੇ ਗੱਲ ਕਰੀਏ ਮੁੱਖ ਮੰਤਰੀ ਸਾਹਿਬ ਦੇ ਭ੍ਰਿਸ਼ਟਾ ਮੁਕਤ ਪੰਜਾਬ ਦੀ, ਹਾਲਾਂਕਿ ਨਰਿੰਦਰਦੀਪ ਸਿੰਘ ਵਾਲਾ ਮਸਲਾ ਆਇਆ, ਉਸ ਤੋਂ ਬਾਅਦ ਧਰਮਕੋਟ ਮੋਗਾ ਦੇ ਵਿੱਚ ਇਹੀ ਸੀਆਈ ਸਟਾਫ ਦੇ ਵੱਲੋਂ ਇੱਕ ਮੁੰਡਾ ਮਾਰਿਆ ਗਿਆ। ਉਸ ਤੋਂ ਬਾਅਦ ਗੁਰੂਵਰ ਸਾਹਿਬ ਦੇ ਵਿੱਚ ਜਸ਼ਨ ਬਾਵਾ ਸਰਪੰਚ, ਹਾਲਾਂਕਿ ਉਹ ਆਮ ਆਦਮੀ ਪਾਰਟੀ ਦਾ ਹੀ ਸਰਪੰਚ ਸੀ, ਉਸ ਨੂੰ ਬਲੈਕਮੇਲ ਕੀਤਾ ਗਿਆ, ਉਸ ਉਸ ਨੂੰ ਵੀ ਖੁਦਕੁਸ਼ੀ ਕਰਨ ਲਈ ਮਜਬੂਰ ਕਰ ਦਿੱਤਾ ਗਿਆ। ਕਿ ਇਹੀ ਭ੍ਰਸ਼ਟਾਚਾਰ ਮੁਕਤ ਪੰਜਾਬ ਹੈ?
ਜਿਸ ਉਹ ਫੌਜਾ ਸਿੰਘ ਸਰਾਰੀ ਉੱਥੇ ਐਮਐਲਏ ਹੈਗੇ ਆ, ਮੈਂ ਅਸੀਂ ਵੀ ਉਸੇ ਇਲਾਕੇ ਦੇ ਹੈਗੇ ਆ, ਤਾਂ ਉਹਨਾਂ ਨੇ ਉਸ ਸਰਪੰਚ ਨੂੰ ਇੰਨਾ ਜਿਹੜਾ ਮੈਂਟਲ ਟੌਰਚਰ ਕੀਤਾ, ਇੰਨਾ ਪ੍ਰੈਸ਼ਰਾਈਜ਼ ਕੀਤਾ ਕਿ ਉਹਨੂੰ ਜਿਹੜੀ ਸੁਸਾਈਡ ਕਰਨਾ ਪਿਆ, ਉਹਨੂੰ ਖੁਦਕਸ਼ੀ ਕਰਨੀ ਪਈ। ਤਾਂ ਫਿਰ ਉਹਦੇ ਪਰਿਵਾਰ ਤੇ ਉਹਨਾਂ ਨੇ ਇੰਨਾ ਵੀ ਪ੍ਰੈਸ਼ਰ ਪਾਇਆ ਕਿ ਉਹਦਾ ਪੋਸਟਮਾਰਟਮ ਨਹੀਂ ਕਰਨ ਦਿੱਤਾ, ਉਹਦਾ ਸੰਸਕਾਰ ਕਰਵਾਇਆ ਗਿਆ, ਜਿਹਦੇ ਵਿਰੋਧ ਦੇ ਵਿੱਚ ਅੱਜ ਉਹ ਬਹੁਤ ਜਿਹੜੇ ਲੋਕ ਹੈਗੇ ਉਹਦੇ ਮਗਰ ਖੜੇ ਹੈਗੇ ਆ। ਤੇ ਇਹ ਜਿਹੜਾ ਇਹ ਕਹਿ ਰਹੇ ਹੈਗੇ ਆ, ਜਿਹੜਾ ਕਿਸਾਨਾਂ ਤੇ ਤਾਂ ਉਂਗਲ ਚੁੱਕ ਰਹੇ ਆ ਵੀ ਕਿਸਾਨ ਜੀ ਜਿਹੜੇ ਹੈਗੇ ਆ ਮੁੱਦਿਆਂ ਦੀ ਗੱਲ ਨਹੀਂ ਕਰਦੇ, ਇਹਨਾਂ ਨੇ ਆਪਦੇ ਹੋਟਲ ਬਣਾ ਛੱਡੇ, ਇਹਨਾਂ ਨੇ ਉਹ ਕਰ ਛੱਡਿਆ, ਪਰ ਇਹਨੂੰ ਜਿਹੜੀ ਆਪਦੇ ਹੈਗੇ ਐਮਐਲਏ ਉਹ ਦਿਖਦੇ ਨਹੀਂ। ਜਿਹੜੇ ਬਾਨਵੇਂ ਐਮਐਲਏ ਸਾਡੇ ਇਲਾਕੇ ਦੇ ਵਿੱਚ ਗੋਲਡ ਗੋਲਡੀ ਕੰਬੋਜ, ਉਹ ਜਿਹੜਾ ਸੀਗਾ ਇੱਕ ਆਮ ਨਾਰਮਲ ਸੀਗਾ, ਤੇ ਅੱਜ ਤੁਸੀਂ ਵੇਖੋ ਛੇ ਕਿੱਲਿਆਂ ਦੇ ਵਿੱਚ ਇੱਕ ਮਹਿਲ ਨੁਮਾ ਜਿਹੜਾ ਕੋਠੀ ਨੁਮਾ ਮਹਿਲ ਬਣਾ ਰਿਹਾ ਹੈਗਾ। ਉਹ ਮਹਿਲ ਵੀ ਇਸ ਤਰ੍ਹਾਂ ਦਾ ਵੀ ਜੇ ਉਹਦੇ ਤੇ ਕੋਈ ਮਜਾਇਲ ਡਿੱਗ ਜੇ ਨਾ ਤਾਂ ਉਹਦਾ ਕੱਖ ਨਹੀਂ ਵਿਗੜਦਾ, ਥੱਲੇ ਇਸ ਤਰ੍ਹਾਂ ਦੇ ਉਹ ਪਿੱਲਰ ਉਸਾਰ ਰਿਹਾ ਹੈਗਾ। ਤੁਸੀਂ ਉਹਨਾਂ ਉਹਨਾਂ ਵੱਲੀ ਇਹਨਾਂ ਦਾ ਧਿਆਨ ਨਹੀਂ ਜਾ ਰਿਹਾ, ਜਿਹੜਾ ਕਹਿ ਰਹੇ ਸੀ ਵੀ ਇਹਨਾਂ ਨੇ ਨੰਬਰ ਵੀ ਡਾ ਕੀਤਾ ਸੀ ਵੀ ਇਸ ਨੰਬਰ ਤੇ ਜੇ ਕੋਈ ਅਧਿਕਾਰੀ ਜਾਂ ਕੋਈ ਵੀ ਰਿਸ਼ਵਤ ਲੈਂਦਾ ਤਾਂ ਸਾਨੂੰ ਦੱਸਿਆ ਜਾਵੇ, ਵੀ ਸਾਨੂੰ ਇਸ ਤੇ ਕਾਲ ਕੀਤੀ ਜਾਵੇ। ਤੇ ਪਰ ਇਹਦੇ ਹੈ ਉਲਟ ਉਲਟ ਦਾ ਹੁਣ ਤੁਸੀਂ ਦੇਖ ਲਓ ਵੀ ਜਿਹੜੀ ਹੁਣ ਦਿੱਲੀ ਵਾਲੇ ਸਾਰੇ ਸਾਰੀ ਦਿੱਲੀ ਜਿਹੜੀ ਇੱਥੇ ਆ ਕੇ ਬੈਠੀ ਹੈਗੀ ਆ, ਜਿਹੜੇ ਪੰਜਾਬ ਦੇ ਮੇਨ ਜਿਹੜੇ ਆਉਂਦੇ ਹੈਗੇ ਆ, ਚਾਹੇ ਉਹ ਚੇਅਰਮੈਨੀਆਂ ਹੈਗੀਆਂ, ਚਾਹੇ ਕੋਈ ਕਿਸੇ ਤਰ੍ਹਾਂ ਦੇ ਵਿੱਚ, ਉਹਨਾਂ ਨੂੰ ਚੱਕ ਕੇ ਲਿਆ ਕੇ ਜਿਹੜੇ ਪੰਜਾਬ ਦੇ ਲੋਕਾਂ ਨੂੰ ਹਟਾ ਕੇ ਤੇ ਦਿੱਲੀ ਦੇ ਜਿੰਨੇ ਵੀ ਉੱਥੋਂ ਆਏ ਆ ਉਹਨਾਂ ਨੂੰ ਇਹਨਾਂ ਦੇ ਜਿਹੜਾ ਬਣਾਇਆ ਜਾ ਰਿਹਾ ਹੈਗਾ ਚੇਅਰਮੈਨ। ਇਹ ਜਿਹੜਾ ਦਿੱਲੀ ਸਾਡੇ ਤੇ ਉੱਥੇ ਤਾਂ ਉਹ ਜਿਹੜੇ ਆਪਦੇ ਮਾਡਲ ਸੀ ਹਾਰ ਗਈ ਹੈ ਸਾਰੇ, ਸਿਹਤ ਕ੍ਰਾਂਤੀ ਹੋ ਗਈ ਜਾਂ ਸਿੱਖਿਆ ਕ੍ਰਾਂਤੀ ਹੋ ਗਈ, ਤਾਂ ਉੱਥੇ ਜੇ ਉਹਨਾਂ ਦਾ ਤੇ ਇੱਥੇ ਵੀ ਹੁਣ ਇਹਨਾਂ ਦਾ ਇਹੀ ਹਸ਼ਰ ਹੋਣਾ ਹੈਗਾ। ਇੱਥੇ ਵੀ ਨਾ ਇਹਨਾਂ ਨੂੰ ਭੱਜਣਾ ਪਿਆ ਉੱਥੋਂ ਦਿੱਲੀ ਤੋਂ ਤਾਂ ਇੱਥੇ ਆ ਗਏ ਤੇ ਇੱਥੋਂ ਕਿੱਥੇ ਜਾਣਗੇ ਇਹ? ਕਿਉਂਕਿ ਜਿਸ ਤਰ੍ਹਾਂ ਦਾ ਇਹਨਾਂ ਨੇ ਇੱਥੇ ਮਾਹੌਲ ਸਿਰਜਿਆ ਹੋਇਆ ਸਾਰੀ ਦਿੱਲੀ ਨੇ ਆ ਕੇ, ਤਾਂ ਉਸ ਹਿਸਾਬ ਨਾਲ ਇਹ ਨਹੀਂ ਲੱਗਦਾ ਵੀ ਇਹਨਾਂ ਨੂੰ ਕੋਈ ਅਸੀਂ ਪਿੰਡਾਂ 'ਚ ਜਾਂ ਘਰਾਂ, ਅੱਜ ਤੋਂ ਹੀ ਇਹਨਾਂ ਦਾ ਬੁਰਾ ਹਾਲ ਹੈ, ਅੱਜ ਤੋਂ ਹੀ ਇਹ ਕਿਸੇ ਪਬਲਿਕ 'ਚ ਜਾ ਨਹੀਂ ਸਕਦੇ ਵੀ ਇਸ ਤਰ੍ਹਾਂ ਦਾ ਇਹਨਾਂ ਦਾ ਹਾਲ ਹੈ, ਤੇ ਇਹਨਾਂ ਨੂੰ ਇੱਥੋਂ ਵੀ ਆਪਦਾ ਬਿਸਤਰਾ ਗੋਲ ਕਰਨਾ ਪੈਣਾ।
ਸਰਪੰਚੀ ਲੈਣ ਦੇ ਲਈ ਵੀ ਸੁਣਿਆ ਕਿ ਕੋਈ ਸੌਦੇਬਾਜ਼ੀ ਕੀਤੀ ਗਈ ਸੀ ਉਹਦੇ ਨਾਲ।
ਹਾਂਜੀ, ਉਹ ਹੈਗੇ ਕਰਦੇ ਹੀ ਸਾਰੇ ਜਿੰਨੇ ਵੀ ਐਤਕੀ ਸਰਪੰਚ ਬਣੇ ਸੀਗੇ, ਸਭ ਨੂੰ ਜਿਨ੍ਹਾਂ ਨੂੰ ਟਰੈਕਟਰ ਇਹਨਾਂ ਨੇ ਨਿਸ਼ਾਨ ਚੋਣ ਨਿਸ਼ਾਨ ਦਿੱਤਾ ਸੀਗਾ, ਉਹਨਾਂ ਨਾਲ ਕੋਈ ਅੰਦਰ ਮਿਲੀ ਭੁਗਤ ਹੋਈ ਸੀ, ਤਾਂ ਜਿਸ ਕਾਰਨ ਉਹ ਸਾਰੇ ਟਰੈਕਟਰ ਵਾਲੇ ਜਿੱਤੇ ਆ, ਜਿੱਥੋਂ ਵੀ ਜਿੱਤੇ ਹੈਗੇ ਆ ਸਾਰੇ ਜਾਣੇ। ਤਾਂ ਵੀ ਇਹ ਕੋਈ ਹੈਗਾ ਵਿੱਚ ਹੈਗਾ ਹੀ ਸੀ, ਇਸੇ ਕਾਰਨ ਕਰਕੇ ਉਹ ਜਿਹੜਾ ਉਹ ਤੋਂ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਸੀ ਉਹ ਬਾਬਾ ਨੂੰ, ਤਾਂ ਉਹਨੇ ਜਸ਼ਨ ਬਾਬਾ ਨੇ ਜਿਹੜਾ ਹੈਗਾ ਉਹਨੇ ਖੁਦਕਸ਼ੀ ਕੀਤੀ। ਜਦੋਂ ਅਗਲਾ ਇੰਨਾ ਮਜਬੂਰ ਹੋਊਗਾ ਤੁਸੀਂ ਇਸੇ ਗੱਲ ਤੋਂ, ਤਾਂ ਫੇਰ ਹੀ ਉਹ ਸੁਸਾਈਡ ਬਾਰੇ ਸੋਚੂਗਾ, ਐਵੇਂ ਮਾੜੀ ਮੋਟੀ ਗੱਲ ਤੇ ਨਹੀਂ ਸੋਚ ਸਕਦਾ ਹੈਗਾ। ਵੀ ਉਹਨਾਂ ਨੇ ਇਹ ਜਿਹੜਾ ਹੈਗਾ ਉਹਨਾਂ ਨੂੰ ਬਹੁਤ ਪ੍ਰੈਸ਼ਰਾਈਜ਼ ਕੀਤਾ ਹੈਗਾ ਇਸ ਕਾਰਨ।